ਸ਼ੇਖ ਸਾਦੀ ਨੇ ਇੱਕ ਬੜੀ ਸੋਹਣੀ ਕਹਾਣੀ ਲਿਖੀ ਹੈ। ਸਗੇ ਪਾਏ ਸਹਿਰ ਆਏ ਨਸ਼ੀਨੇ ਗਜ਼ੀਰ ਬਖਸ਼ਮੇ ਕੇ ਖੂਨਿਸ਼ ਦੰਦਾਂ ਚ ਇਕੰਦ। ਇੱਕ ਲੱਕੜਹਾਰਾ ਸਿਰ ਦੇ ਉੱਤੇ ਲਖਣਾ ਦਾ ਗੱਠਾ ਚੁੱਕ ਕੇ ਆਪਣੇ ਘਰ ਦੀ ਤਰਫ ਆ ਰਿਹਾ। ਰੋਜ਼ ਜੰਗਲ ਜਾਂਦਾ ਸੀ ਲੱਕਣੀਆਂ ਲਿਆਂਦਾ ਸੀ। ਘਰ ਦੇ ਚ ਰੱਖਦਾ ਸੀ ਤੇ ਖਰੀਦਾਰ ਘਰੋਂ ਹੀ ਲੈ ਜਾਂਦੇ ਸਨ। ਆਉਂਦੇ ਆਏ ਰਸਤੇ ਦੇ ਵਿੱਚ ਕੁੱਤੇ ਨੇ ਕੱਟਦਾ ਬੜਾ ਭਾਰੀ ਜ਼ਖਮ ਬਣ ਗਿਆ ਹੋਣ ਵਗੇ ਉਸ ਹਾਲਤ ਦੇ ਜਦ ਘਰ ਆਇਆ ਇਸ ਲੱਕੜ ਹਾਰੇ ਦੀ ਸਿਰਫ ਇੱਕੋ ਇੱਕ ਬੱਚੀ ਸੀ ਨੌਜਵਾਨ ਆਪਣੇ ਬੁੱਢੇ ਪਿਓ ਦੀ ਇਹ ਹਾਲਤ ਦੇਖ ਕੇ ਉਹਨੂੰ ਤਰਸ ਬੜਾ ਆਇਆ ਉਹ ਗੁੱਸੇ 'ਚ ਕਹਿਣ ਲੱਗੀ ਕੀ ਆਖਿਰ ਤੁਰਾ ਤੇਜ ਦੰਦਾ ਨਾ ਬੂ ਅ ਮੇਰੇ ਅੱਬਾ ਸਾਡੇ ਕੋਲ ਤੇਜ ਦੰਦ ਨਹੀਂ ਸਨ ਜੇ ਕੁੱਤੇ ਨੇ ਥਾਨੂ ਕਟ ਖਾਦਾ ਤੁਸੀਂ ਵੀ ਕਟ ਕਾਣਾ ਸੀ ਪਤਾ ਹੈ ਬੁੱਢਾ ਲੱਕੜਹਾਰਾ ਕੀ ਕਹਿੰਦਾ ਆਪਣੀ ਬੱਚੀ ਦੇ ਸਿਰ ਤੇ ਹੱਥ ਰੱਖ ਕੇ ਕਹਿੰਦਾ ਵਾ ਲੇਕਿਨ ਨਾ ਆ ਨਾ ਵਾਇਗ ਮਰਦਮ ਸਗੇ ਮੈਂ ਸੱਗ ਨਹੀਂ ਹਾਂ ਕੁੱਤਾ ਨਹੀਂ ਹਾਂ ਮਨੁੱਖਾ कि मनुख कोत्या वाला काम नहीं हो सकता व लेकिन आयत जा मरदम सगी मैं मरदम मनुख मनुख के कुत्ते वाला काम के कर लो। कुत्ते मैनु कटिया स्वभा मैं किटा मैं मनुख मैं कुत्ता नहीं मैं किस तरह कटा व ले किन्ना आयत ज मरदम सगी ਗਰਮ ਸੰਸਕਾਰਾਂ ਦਾ ਸੰਗ੍ਰਹਿ ਬਣ ਕੇ ਸੁਭਾਅ ਬਣ ਜਾਏ ਨਹੀਂ ਬਦਲਦੇ ਨਹੀਂ ਬਦਲਦੇ ਵਕਤ ਦੇ ਹੁਕਮਰਾਨ ਨੇ ਸਜ਼ਾਏ ਮੌਤ ਸੁਣਾਈ ਸੁਕਰਾਟ ਨੂੰ ਜ਼ਹਿਰ ਦਾ ਪਿਆਲਾ ਉਸ ਵਕਤ ਯੂਨਾਨ ਵਿੱਚ ਸਜ਼ਾਏ ਮੌਤ ਦੇਣ ਦਾ ਰੰਗ ਸੀ ਪਿਆਲਾ ਜ਼ਹਿਰ ਦਾ ਹੱਥੇ ਚ ਪੀਣ ਲਗਾਏ ਸੁਕਰਾਟ ਹਕੂਮਰਾਨ ਰੋਕਦਾ ਹੈ ਕਹਿੰਦੇ ਕਾਨੂੰਨ ਦੀ ਇੱਕ ਜਦ ਦੇ ਮੁਤਾਬਕ ਮੈਂ ਤੈਨੂੰ ਛੋੜ ਸਕਦਾ ਹੈ ਅਗਰ ਤੂੰ ਕਬੂਲ ਕਰੇ ਸ਼ੁਕਰਾਤ ਕਹਿੰਦੇ ਨੇ ਉਹ ਕੀ ਤੂੰ ਇਹ ਮੁਲਕ ਛੋੜ ਕੇ ਚਲਾ ਜਾ ਬੈਲ ਗੱਡੀਆਂ ਤੇ ਘੋੜੇ ਗੱਡੀਆਂ ਤੇ ਤੂੰ ਆਪਣਾ ਸਾਜ਼ੋ ਸਮਾਨ ਵੀ ਲੱਦ ਕੇ ਲੈ ਜਾ ਪਰਿਵਾਰ ਵੀ ਲੈ ਜਾ असी यह भी इजाजत देंगे ये मुल्क छोड़ के चला जा सुकरात कहने नहीं मैं मुल्क नहीं छोड़ सकता मैं इथिन नहीं छोड़ सकता मुनसफ सजाए मौत तो बच जाएगा मौत तो बच जाएगा ਸੁਕਰਾਤ ਕਹਿੰਦਾ ਨਹੀਂ ਬਚਾਂਗਾ ਜਿੱਥੇ ਜਾਵਾਂਗਾ ਉੱਥੇ ਵੀ ਇਹੋ ਜਿਹਾਂ ਦੇ ਮਨੁੱਖ ਹੋਣਗੇ ਤੇ ਤੁਹਾਡੇ ਜੈਸੇ ਹਕਮਰਾਨ ਹੋਣਗੇ ਕੋਈ ਅਸਮਾਨ ਤੋਂ ਥੋੜੀ ਡਿੱਗੇ ਨੇ ਉੱਥੇ ਵੀ ਮੈਂ ਇਹੀ ਕੁਝ ਬੋਲਾਂਗਾ ਸੰਘਰਸ਼ ਹੋਵੇਗਾ ਉੱਥੇ ਵੀ ਸਜ਼ਾਏ ਮੌਤ ਹੋਵੇਗੀ ਇੱਥੇ ਹੀ ਠੀਕ ਹੈ ਇੱਥੇ ਹੀ ਠੀਕ ਹੈ ਸਿਆਣਾ ਮਨੁੱਖ ਸੀ ਪਤਾ ਸੀ ਇਸ ਨੂੰ ਕੋਈ ਵੀ ਕਰਮ ਸ਼ੁਭ ਕਰਮ ਸੱਚ ਬੋਲਣਾ ਜੇ ਦਾ ਸੁਭਾਅ ਬਣ ਗਿਆ ਲੱਖ ਵੀ ਝੂਠੇ ਇਕੱਠੇ ਹੋਵਨ ਉਹਦੇ ਸੁਭਾਅ ਨੂੰ ਨਹੀਂ ਬਦਲ ਸਕਦੇ ਕਬੀਰ ਨੇ ਕਿਹਾ ਸੰਤ ਨਾ ਛਾੜੇ ਸੰਤਈ ਜੇ ਕੋਟਕ ਮਿਲੇ ਅਸੰਤ ਕਰੋਣਾ ਦੁਸ਼ਟ ਮਿਲ ਜਾਣ ਸੰਤ ਆਪਣੀ ਦਇਆ ਨਹੀਂ ਛੋੜਦਾ ਸੰਤ ਆਪਣਾ ਪਰਉਪਕਾਰ ਨਹੀਂ ਛੋੜਦਾ ਸੰਤ ਆਪਣਾ ਸੁਭਾਅ ਨਹੀਂ ਛੋੜਦਾ संत न छाडे संतई जे कोटक मिले असंत मल्यागर भयंगम बेड़े तो शीतलता न तजन भावे सपलपटे रेंदे ने चंदन नो ते चंदन उनां नो भी शीतलता दई जांदा सुगंधी दई जांदा उनां दी जहर नहीं लैंदा अपनी महक देंदा उनां दी जहर नहीं लैंदा अपनी ठंड देंदा करुणा दुष्टो वन ਸੰਤ ਦੁਸ਼ਟਪਣਾ ਨਹੀਂ ਲੈਂਦਾ ਕਿਉਂ ਸੰਤਪਣਾ ਉਹਦਾ ਸੁਭਾਅ ਬਣ ਗਿਆ ਦਇਆ ਉਸਦਾ ਸੁਭਾਅ ਹੈ ਸੇਲ ਸੰਜਮ ਉਸਦਾ ਸੁਭਾਅ ਹੈ ਪੁਰਵਕਾਰ ਉਸਦਾ ਸੁਭਾਅ ਹੈ ਕੋਮਲਤਾ ਉਸਦਾ ਸੁਭਾਅ ਹੈ ਕਠੋਰਪਣਾ ਦੁਸ਼ ਦਾ ਸੁਭਾਅ ਹੈ ਕਰਮ ਬਦਲ ਜਾਂਦੇ ਨੇ ਸਤਸੰਗ ਦੀ ਮਹਿਮਾ ਇਸ ਵਾਸਤੇ ਕਰਮ ਬਦਲੇ ਜਾ ਸਕਦੇ ਨੇ ਸੰਸਕਾਰ ਬਦਲੇ ਜਾ ਸਕਦੇ ਨੇ ਕਰਮ बार-बार रिपीट हो के बार-बार रिपीट हो के संस्कारां दे संग्रह बन के जद ਸੁਭਾਅ ਬਣ ਜਾਂਦੇ ਨੇ ਨਹੀਂ ਬਦਲਦੇ ਮੇਰੇ ਦੇਖੇ ਪੁਸਤਖੀ ਮਾ ਕੋਈ ਇੱਕ અવਤਾਰ ਵੀ ਸੁਭਾਅ ਬਦਲਣ ਦੇ ਸਮਰਥ ਨਹੀਂ ਹੋਇਆ ਸੁਭਾਅ ਕੀ ਬਦਲਨੇ ਸੰ ਉਹਨਾਂ ਨੇ ਤੇ ਸੂਲੀ ਤੇ ਚੜਾ ਦਿੱਤਾ ਜ਼ਹਿਰ ਦਾ ਪਿਆਲਾ ਦੇ ਦਿੱਤਾ ਸੁਭਾਅ ਕੀ ਬਦਲਣਾ ਸੀ ਪੰਜਵੇਂ ਗੁਰਨਾਣਿਕ ਨੂੰ ਦਿੱਤੀ ਤਵੀ ਤੇ ਬਿਠਾ ਦਿੱਤਾ ਨਹੀਂ ਬਦਲਦੇ ਸਬਾ ਕੋਈ ਵੀ ਅਸ਼ੁਭ ਕਰਮ ਉਹਨੂੰ ਸੁਭਾ ਨਾ ਬਣਨ ਦੇਣਾ ਇਹੀ ਸਿਆਣਪ ਹੈ ਔਰ ਇਹ ਸੂਝਬੂਤ ਸੰਗਤ ਤੋਂ ਮਿਲਦੀ ਹੈ ਸਤ ਸੰਗਤ ਤੋਂ ਮਿਲਦੀ ਹੈ ਕਿਸੇ ਵੀ ਦੁਸ਼ਟ ਕਰਮ ਨੂੰ ਆਦਤ ਨਾ ਬਣਨ ਦੇਣਾ ਇਸ ਸਤ ਸੰਗ ਦਾ ਲਾਭ ਹੈ ਗੁਰ ਬਾਣੀ ਦਾ ਲਾਭ ਪਰ ਜੇ ਦੁਸ਼ਟ ਕਰਮ ਸਵਾਭ ਬਣ ਗਏ ਆਦਤ ਬਣ ਗਏ ਤਾਂ ਗੁਰ ਨਾਨਕ ਦੇ ਬੋਲ ਮੈਂ ਫਿਰ ਤੁਹਾਡੇ ਸਾਹਮਣੇ ਰੱਖਾਂ ਰਾਤੀ ਹੋਵਨ ਕਾਲੀਆਂ ਸੁੱਪੇ ਦਾ ਸੇਵਨ ਦੇਹੋ ਬੱਗਾ ਤੱਪੇ ਘਣਾ ਕਾਲੀਆਂ ਕਾਲੇ ਵਨ ਚਿੱਟਾ ਦਿਨ ਚੜਿਆ ਬੱਗਾ ਦਿਨ ਚੜਿਆ ਪਰ ਕਾਲੀਆਂ ਚੀਜ਼ਾਂ ਨੂੰ ਚਿੱਟਾ ਨਹੀਂ ਕਰ ਸਕਦਾ ਕਾਲੀਆਂ ਚੀਜ਼ਾਂ ਕਾਲੀਆਂ ਕਾਲੀ ਬੋਲੀ ਰਾਤ ਆਈਏ ਮਸਿਆ ਦੀ ਪਰ ਚਿਟੀਆਂ ਚੀਜ਼ਾਂ ਚਿਟੀਆਂ ਹੀ ਨੇ ਉਹਨਾਂ ਨੂੰ ਕਾਲਾ ਨਹੀਂ ਕਰ ਸਕਦੇ ਜਿਸ ਦਾ ਸੁਭਾਅ ਸਫੈਦ ਹੈ ਸ਼ੁਭ ਅਸ਼ੁਭ ਨਹੀਂ ਹੋਵੇਗਾ ਜਿਹਦਾ ਸੁਭਾਅ ਹੀ ਕਾਲ ਹੈ क्रूर ਹੈ ਕਠੋਰ ਹੈ ਦੁਸ਼ਟ ਹੈ ਨਹੀਂ ਬਦਲੇਗਾ ਗੁਰੂ ਨਾਨਕ ਦੇਵ ਜੀ ਕਹਿ ਰਹੇ ਸਤਗੁਰ ਦੇਵ ਜੀ ਮਹਾਰਾਜ ਆਪਣੇ ਬਾਤ ਵਿੱਚ ਇਹ ਕਹਿ ਰਹੇ ਨੇ ਤੋ ਮੈਅਰਸ ਕਰਾਂ 2-4 ਮਹੀਨਿਆਂ ਦਾ ਕਪੜਾ ਮੈਲਾ ਹੋਵੇ ਮੈਲ ਦਿਖਾਈ ਦਿੰਦੀ ਏ ਕਪੜਾ ਨਹੀਂ ਦਿਖਾਈ ਦਿੰਦਾ ਇਹ ਜਿਹੜਾ ਸਾਡਾ ਮਨ ਹੈ ਇੱਕ ਦਿਨ ਦਾ ਮੈਲਾ ਇੱਕ ਮਹੀਨੇ ਦਾ ਮੈਲਾ ਜਾਂ ਇੱਕ ਸਾਲ ਦਾ ਜਾਂ ਇੱਕ ਜਨਮ ਦਾ ਨਹੀਂ ਇਸ ਮਨ ਕੋ ਜਨਮ ਜਨਮ ਕੀ ਮਲ ਲਾਗੀ ਕਾਲਾ ਹੋਆ ਸਿਆ ਇਹ ਅਨੰਤ ਜਨਮਾਂ ਦਾ ਮੇਲਾ ਹੈ ਫਿਰ ਵੀ ਮੈਂ ਅਰਜ਼ ਕਰਾਂ ਸਾਫ਼ ਹੋ ਸਕਦਾ ਹੈ ਸਾਫ਼ ਹੋ ਸਕਦਾ ਹੈ ਜਿਹੜੇ ਜਿਹੜੇ ਸਤਸੰਗ ਦੀ ਤੜਪ ਰੱਖਦੇ ਨੇ ਅੰਮ੍ਰਿਤ ਵੇਲੇ ਸੁਭਾਵਕ ਉੱਠ ਬੈਠਦੇ ਨੇ ਖਿੱਚ ਰੱਖਦੇ ਨੇ ਇਹ ਪੈ ਜਾਣ ਹੈ ਕਿ ਮਨਨ ਤਾਂ ਅਜੇ ਸੁਭਾ ਨਹੀਂ ਬਣੀ दुष्टपणा सुभाने बणे पर गुरुद्वारे ਵਿੱਚ ਵੀ ਆ ਕੇ দান ਦੀ ਬਿਰਤੀ ਨਾ ਪੈਦਾ ਹੋਵੇ ਖੋਣ ਦੀ ਬਿਰਤੀ ਪੈਦਾ ਹੋਵੇ ਕਿਵੇਂ ਜੇਬ ਕੱਟੀਏ ਕਿਵੇਂ ਗੁਰਦੁਆਰੇ ਵਾਲਿਆਂ ਨੂੰ ਧੋਖਾ ਦੇਈਏ ਕਿੱਥੇ ਵੀ ਅੰਦਰ ਬੁਰੇ ਵਿਚਾਰ ਚੱਲਣ ਰੰਗ ਵੇਖ ਕੇ ਰੂਪ ਵੇਖ ਕੇ ਧਨ ਵੇਖ ਕੇ ਸੰਪਦਾ ਵੇਖ ਕੇ और रोज रोज इस तरह हो तो एक गल स्पष्ट है दुष्टपणा स्वभाव बन गए कथा कीर्तन नाल कुछ भी नहीं होगा कुछ भी नहीं होगा मेरी जिंदगी का ऐसा तजर्ब है मेरे नाल कुछ सज्जन ती ती चाली चाली साल तो भी रहे हैं जैसे कि चंगी आत्मा भाई कल्याण सिंह ये मेरे नाल चाली साल तो रहे ਔਰ ਬੇਦਾਗ ਜ਼ਿੰਦਗੀ ਇਹਨਾਂ ਦੀ ਚੰਗੇ ਵਿਚਾਰ ਨੇ ਉਹ ਸੱਜਣ ਤੇ ਹੁਣ ਨਹੀਂ ਰਿਹਾ ਮੈਂ ਦੇਖਿਆ ਰੋਜ਼ ਰੋਜ਼ ਮੈਲਾ ਹੀ ਹੁੰਦਾ ਗਿਆ ਦੁਸ਼ਟ ਬਣਾ ਉਸ ਦਾ ਵੱਧਦਾ ਹੀ ਗਿਆ ਦਿਨ ਵਿੱਚ 10 ਬੰਦੇਆਂ ਨਾਲ ਲੜਨਾ ਲਵੇ ਗਾਲੀ ਗਲੋਚ ਨਾ ਕਰ ਲਵੇ ਉਹਨੂੰ ਚੈਨ ਨਹੀਂ ਮਿਲਦਾ ਸੀ ਇੱਕ ਦਿਨ ਮੈਂ ਉਹਨੂੰ ਹੱਥ ਜੋੜੇ ਮੇਰੇ ਇਸ ਤਰ੍ਹਾਂ ਤੂੰ ਮੈਨੂੰ ਛੋੜ ਕੇ ਚਲਾ ਗਿਆ ਤੇਰੇ ਕਰਕੇ ਮੈਨੂੰ ਗਿਲੇ ਬੜੇ ਆ ਗਏ ਕਿੰ ਲੱਗਾ ਤੁਹਾਡੇ ਨਾਲ ਰਹਿਣਾ ਵੀ ਹੁਣ ਮੇਰੀ ਆਦਤ ਬਣ ਗਈ ਮੈਂ ਨਹੀਂ ਛੋੜ ਸਕਦਾ ਇਹ ਵੀ ਮੇਰੀ ਆਦਤ ਬਣ ਗਈ ਜੇ ਤੜ ਤੁਸੀਂ ਕਹਿੰਦੇ ਗਾਲੀ ਗਲੋਚ ਕਰਨਾ ਲੜਨਾ ਵੀ ਮੇਰੀ ਆਦਤ ਬਣ ਗਈ ਮੈਂ ਨਹੀਂ ਛੋੜ ਸਕਦਾ ਸਾਬ ਕਹਿ ਦਿੱਤਾ ਉਸ ਨਾਲ ਦੇ ਸਾਥੀ ਜਾਣ ਦੇ ਸ ਬਿਚਾਰਾ ਗੁਜ਼ਰ ਗਿਆ ਪਿਛਲੇ ਸਾਲ ਹੀ ਗੁਜ਼ਰ ਗਿਆ ਜਿਹੜਾ ਪਰਵਕਾਰ ਕਰੇ ਉਹਦੇ ਨਾਲ ਵੀ ਲੜ ਪੈਣਾ ਜਿਹੜਾ ਸੇਵਾ ਕਰੇ ਉਹਨੂੰ ਵੀ ਗਾਲਾਂ ਗੋਲਾਂ ਕੱਢ ਦੇਣੇ ਹਰ ਵਕਤ ਕਰੋਧ ਵਿੱਚ ਰਹਿਣਾ ਹਰ ਵਕਤ ਕਰੋਧ ਵਿੱਚ ਰਹਿਣਾ ਪਰ ਇੱਕ ਦਿਨ ਤੇ ਉਸਨੇ ਕਬੂਲ ਕਰ ਲਿਆ ਗੈਨੇ ਜੀ ਮੈਨੇ ਕੱਟ ਸਕਦਾ ਕਰੋਧ ਨੂੰ ਲੜਨ ਲਈ ਮੈਨੂੰ ਕੋਈ ਬੰਦਾ ਚਾਹੀਦਾ ਹੈ ਕੋਈ ਬੰਦਾ ਚਾਹੀਦਾ بس بندہ ہی چاہیے با اس نے قصور کی پہ باویں نہیں کی کس طرح دی عادت ਸੁਭਾ ਬਣ ਗਿਆ ਸੀ ਫਿਤਰਤ ਬਣ ਗਈ ਕਰਮ بار بار ਰਿਪੀਟ ਹੋ ਕੇ ਸੰਸਕਾਰਾਂ ਦਾ ਸੰਗ੍ਰਹਿ ਬਣ ਕੇ ਜਦ ਆਦਤ ਬਣ ਜਾਏ ਨਹੀਂ ਛੁੱਟਦੀ ਨਹੀਂ ਛੁੱਟ ਇਸ ਵਾਸਤੇ ਆਦਤ ਬਣਾਈਏ શુભ ਕਰਮ ਨੂੰ ਆਦਤ ਨਾ ਬਣਾਈਏ ਅਸ਼ubh ਕਰਮ ਨੂੰ ਤੇ ਰੋਜ਼ ਰੋਜ਼ ਅਸ਼ੁਭ ਕਰਮ ਕੱਟਦੇ ਜਾ ਰਹੇ ਨੇ ਸ਼ੁਭ ਵੱਧਦੇ ਜਾ ਰਹੇ ਨੇ ਇਹ ਸਤਸੰਗ ਦਾ ਲਾਭ ਹੈ ਇਹ ਲਾਭ